ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi suits collections ਤੇ। ਫਸਟ ਕਲੈਕਸ਼ਨ ਜਿਹੜੀ ਤੁਹਾਡੀ ਸਕਰੀਨ ਤੇ ਸ਼ੋ ਹੋ ਰਹੀ ਹੈ, ਪੰਜ ਮੀਟਰ ਦਾ ਜਿਹੜਾ ਸੂਟ ਤੁਹਾਨੂੰ ਆਲ ਓਵਰ ਪ੍ਰਿੰਟਡ ਮਿਲੇਗਾ। ਦੁਪੱਟਾ ਇਹਦੇ ਨਾਲ ਜਿਹੜਾ ਸ਼ਿਫੋਨ ਦਾ ਤੁਹਾਨੂੰ ਮਿਲੇਗਾ, ਜਿਹਦੇ ਨਾਲ ਵਾਈਟ ਲੈਸ ਲੱਗੀ ਹੈ। ਰੰਗ ਜਿਹੜੇ ਇਹਦੇ ਵਿੱਚ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ, ਹੋਰ ਇਹਨਾਂ ਵਿੱਚ ਨਵੇਂ ਰੰਗ ਅਜੇ ਨਹੀਂ ਆਏ। ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਪੰਜ ਮੀਟਰ ਦਾ ਪਿਓਰ ਸਲੱਬ ਕਾਟਨ ਦਾ ਤੁਹਾਨੂੰ ਸੂਟ ਮਿਲੇਗਾ। ਦੁਪੱਟਾ ਮਸਲੀਨ ਦਾ ਮਿਲੇਗਾ ਢਾਈ ਮੀਟਰ ਦਾ, ਪਲੇਨ ਹੈ ਦੁਪੱਟਾ, ਚਾਰੋਂ ਸਾਈਡਾਂ ਤੇ ਲੈਸ ਲੱਗੀ ਹੈ। ਇਹਦੇ ਵਿੱਚ ਤੀਹ ਰੰਗ ਆਏ ਨੇ ਤੇ ਸਾਰੇ ਦੇ ਸਾਰੇ ਜਿਹੜੇ ਰੰਗ ਨੇ ਅਵੇਲੇਬਲ ਨੇ। ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਤਾਂ ਨੰਬਰ six two three nine two four five seven five zero ਦਿੱਤਾ, ਇਸ ਨੰਬਰ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ, ਨੰਬਰ 'ਤੇ ਜਾ ਕੇ ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦੇਣਾ, ਜਿਹਦੇ ਨਾਲ ਮੈਨੂੰ ਕਲੀਅਰ ਹੋ ਜਾਏਗਾ ਤੁਸੀਂ ਕਿਹੜੀ ਕਲੈਕਸ਼ਨ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਅਵੇਲੇਬਲ ਨੇ। ਟੌਪ ਐਂਡ ਬਾਟਮ the collection ਆਈ ਹੈ। ਸ਼ਰਟ ਕਾਟਨ ਦਾ ਢਾਈ ਮੀਟਰ ਦਾ, ਐਮਬ੍ਰੋਇਡਰੀ ਨਾਲ ਬੂਟੀ ਤੇ ਲਾਈਨਿੰਗ ਕੱਟ ਵਰਕ ਹੋਇਆ ਹੈ। ਬਾਟਮ ਚਿਕਨਕਾਰੀ ਪਲਾਜ਼ੋ ਦਾ ਆਏਗਾ, ਦੋ ਮੀਟਰ ਦਾ, ਵੱਡੇ ਪਰ ਦਾ ਆਏਗਾ। ਅੱਠ ਸੌ ਅੱਸੀ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਇਹਨਾਂ ਵਿੱਚ ਅਠਾਰਾਂ ਰੰਗ ਹੈਗੇ ਨੇ ਤੇ ਰੰਗ ਸਾਰੇ ਅਵੇਲੇਬਲ ਨੇ। ਬਾਟਮ ਦੇ ਕਲਰ ਨਾਲ ਦੀ ਸ਼ਰਟ ਦੇ ਵਿੱਚ ਐਮਬ੍ਰੋਇਡਰੀ ਦਿੱਤੀ ਗਈ ਹੈ। ਐਮਬ੍ਰੋਇਡਰੀ ਡਿਫਰੈਂਟ ਡਿਫਰੈਂਟ ਹੈ, ਜਿਹੜੀ ਵੀ ਤੁਹਾਨੂੰ ਪਸੰਦ ਹੈ ਉਹਦੇ ਅਕੋਰਡਿੰਗ ਤੁਹਾਨੂੰ ਮਿਲ ਜੇਗੀ। ਕੁਛ ਨਾਲ ਵਾਈਟ ਬਾਟਮ ਹੈ, ਕੁਛ ਨਾਲ ਪਿੰਕ ਕਲਰ ਦਾ ਬਾਟਮ ਹੈ। ਰੰਗ ਜਿਹੜੇ ਇਹਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ। ਸ਼ਰਟ ਪਿਓਰ ਸਲੱਬ ਕਾਟਨ ਦੀ ਢਾਈ ਮੀਟਰ ਡਿਜੀਟਲ ਪ੍ਰਿੰਟ ਵਾਲੀ, ਬਾਟਮ ਪਿਓਰ ਕੈਮਰਿਕ ਕਾਟਨ ਦਾ ਢਾਈ ਮੀਟਰ ਦਾ ਪਲੇਨ ਫੈਬਰਿਕ ਵਾਲਾ, ਦੁਪੱਟਾ ਕੋਟਾ ਚੈੱਕ ਪੈਚ ਵਰਕ ਹੋਇਆ ਹੈ ਤੇ ਫੋਰ ਸਾਈਡਡ ਲੈਸ ਲੱਗੀ ਹੈ। ਛੇ ਸੌ ਅੱਸੀ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਰੰਗ ਇਹਦੇ ਵਿੱਚ ਚੌਦਾਂ ਨੇ। ਪਹਿਲਾਂ ਜਿਹੜੇ ਰੰਗ ਆਏ ਸੀ ਕੁਛ, ਉਹ ਹੁਣ ਸਟਾਕ ਆਊਟ ਹੋ ਗਏ ਨੇ। ਨੈਕਸਟ ਆਉਣਗੇ ਤਾਂ ਉਹਨਾਂ ਨੂੰ ਮੈਂ ਵੀਡੀਓ ਵਿੱਚ ਐਡ ਕਰ ਦਿਆਂਗੀ। ਬਾਕੀ ਸੂਟ ਸਾਰੇ ਅਵੇਲੇਬਲ ਨੇ। ਤੁਸੀਂ ਕਿਸੇ ਵੀ ਸੂਟ ਦੇ ਬਾਰੇ 'ਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ number six two three nine two four five seven five zero ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਨਵੀਂ ਕਲੈਕਸ਼ਨ ਆਈ ਹੈ। Shirt all over cambric cotton ਦੀ ਵੱਡੇ ਬਰ ਦੇ ਨਾਲ ਦੋ ਮੀਟਰ ਦੀ ਮਿਲੇਗੀ, ਬਰ ਪੂਰਾ ਢਾਈ ਮੀਟਰ ਜਿੰਨਾ ਹੈ। ਬਾਟਮ ਪਲਾਜ਼ੋ ਜਿਹੜਾ ਚਿਕਨਕਾਰੀ ਵਾਲਾ ਮਿਲੇਗਾ, ਐਮਬ੍ਰੋਇਡਰੀ ਕੱਟ ਵਰਕ ਨਾਲ ਦੋ ਮੀਟਰ ਦਾ ਵੱਡੇ ਬਰ ਦਾ। ਦੁਪੱਟਾ ਢਾਈ ਮੀਟਰ ਦਾ ਕੋਟਾ ਚੈੱਕ ਮਿਲੇਗਾ, ਕੱਟ ਵਰਕ ਹੋਇਆ ਸਾਈਡਾਂ ਤੇ। ਸੱਤ ਸੌ ਸੱਠ ਰੁਪਏ ਦਾ ਰੇਟ ਹੈ। ਰੰਗ ਜਿਹੜੇ ਇਹਦੇ ਵਿੱਚ ਪੱਚੀ ਨੇ। ਸ਼ਰਟ ਡਿਜੀਟਲ ਪ੍ਰਿੰਟ ਨਾਲ ਆਏਗੀ, ਬਾਟਮ ਚਿਕਨਕਾਰੀ ਵਰਕ ਵਾਲਾ ਆਏਗਾ, ਦੁਪੱਟਾ ਕੋਟਾ ਦਾ ਆਏਗਾ, ਸਾਈਡ ਤੇ ਕੱਟ ਵਰਕ ਹੋਇਆ।
ਬਾਕੀ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਆ, ਉਸ ਨੰਬਰ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.